ਕੀ ਹਿੱਤੇ ਬੱਚ ਝਗੜਾਇਆ ਸਰ ਹਾਂਜੀ ਇਹਨਾਂ ਨੇ ਘਰ ਵਿੱਚ ਆਣ ਕੇ ਪਾਇਆ ਮੇਰੇ ਬੱਚੇ ਦੇ ਕੱਪੜੇ ਪਾੜੇ ਇਹਨਾਂ ਨੇ ਮੇਰੀ ਗੁੜੀਆਂ ਤੇਰੀ ਕੰਮ ਤੋਂ ਜੇ ਆਣ ਕੇ ਖਲੋਤੀ ਆ ਤੇ ਖਲੋਤੀ ਨੇ ਇਹਨਾਂ ਨੇ ਬੂਏ ਦੇ ਵਿੱਚੋਂ ਫੜ ਲਿਆ ਇਹਨਾਂ ਨੇ ਉਹ ਜਨਾਨੀ ਜਿਹੜੀ ਅੰਧ ਪਛਾਤੀ ਆਈ ਆ ਕੋਨੇ ਵਾਸ ਫੜ ਲਿਆ ਮੁੜ ਕੇ ਮੁੰਡੇ ਆ ਗਏ ਮੁੰਡਿਆਂ ਨੇ ਫੜ ਲਿਆ ਵਾ ਮੁੰਡਿਆਂ ਨੇ ਚੁੱਕ ਕੇ ਮਾਰਿਆ ਇਹਨੂੰ ਕੰਧ ਦੇ ਨਾਲ ਤੇ ਸਿਰ ਦਾ ਪਾੜਿਆ ਮੁੰਕਿਆਂ ਤੋਂ ਬਾਅਦ ਇਹਨੇ ਕਾ ਕੱਪੜੇ ਉਹਨੇ ਮੁੰਡੇ ਨੇ ਪਾੜੇ ਇਹਨਾਂ ਦੇ ਵੀਡੀਓ ਵਿੱਚ ਵੀ ਸਾਰਾ ਕੁਝ ਹੁੰਦਿਆ ਵਾ ਫਿਰ ਨੇ ਪੁੰਡੇ ਦੇ ਕੱਪੜੇ ਪਾੜੇ ਦੇ ਖਿੱਚ ਕੇ ਕਿ ਲੱਤਾਂ ਮਾਰੀਆਂ ਉਹਨਾਂ ਨੇ ਠੀਕ ਜੀ ਮੈਂ ਕੀ ਸੰਦੀਪ ਕੋ ਠੀਕ ਗੱਲਬਾਤ ਨਹੀਂ ਕਰੀ ਗੱਲਬਾਤ ਇਹ ਹੋਈ ਕਿ ਸਾਡਾ ਪਹਿਲਾਂ ਲੜਾਈ ਦਾ ਝਗੜਾ ਚੱਲਦਾ ਪਿਆ ਸੀ ਉਹਦੇ ਮੁਕਾਬਲੇ ਇੱਥੇ ਬਗਾ ਕੁਛੋਂ ਦਰਿਆ ਕੋੜ ਕਚਰੀ ਦਾ ਕੇਸ ਚੱਲਦਾ ਪਿਆ ਸਾਡਾ ਸਾਰਾ ਕੁਝ ਚੱਲਦਾ ਪਿਆ ਆ ਤੀਸਰੇ ਬੰਦੇ ਆਣ ਕੇ ਕਬਜ਼ਾ ਕਰਦੇ ਵੇ ਆ ਉਹ ਆਣ ਕੇ ਕੱਲ ਸਵਾ 6 ਵਜੇ ਆਣ ਕੇ ਸਾਡੇ ਗਾਲਾ ਗਲੋਚ ਕੀਤੀ ਸਾਡੇ ਘਰ ਆਣ ਕੇ ਖੱਤੀ ਪਏ ਆ ਗਾਲ ਗਲੋਚ ਕੀਤੀ ਆ ਮੈਨੂੰ ਦੋ ਤਿੰਨ ਬੰਦਿਆਂ ਨੇ ਫੜ ਕੇ ਕੁੱਟਿਆ ਮਾਰਿਆ ਆ ਮੇਰੇ ਸਿਰ 'ਤੇ ਸੱਟ ਲਗਾਈ ਆ ਮੇਰੀ ਮਦਰ ਨੂੰ ਵੀ ਕੁੱਟਿਆ ਸਾਡੇ ਘਰ ਕੋਈ ਵੀ ਨਹੀਂ ਹੈਗਾ ਸੀ ਮੇਰੇ ਮਮਾ ਸੀ ਮੈਂ ਸੀ ਹੋਰ ਕੋਈ ਵੀ ਨਹੀਂ ਹੈਗਾ ਮੇਰੇ ਬ੍ਰਦਰ ਨੂੰ ਕੰਮਤੇ ਗਏ ਹੋਏ ਨੇ ਕੋਈ ਵੀ ਕਰੇ ਨਹੀਂ ਹਗਾਸੀ ਬਾਬਾ ਗਾੜ ਗ੍ਰੋਜ਼ ਕੀਤੀ ਆ ਸਾਰਾ ਕੁਝ ਪ੍ਰੂਫ ਸਾਡੇ ਕੋਲ ਹੈਗੇ ਨੇ ਪ੍ਰੂਫ ਸਾਰੇ ਕੈਮਰੇ ਵਗੈਰਾ ਸਾਰੇ ਸਾਡੇ ਤੋਂ ਤੋੜ ਤੋਂ ਭੰਦਤੇ ਉਹਨਾਂ ਕੋਲ ਹਥਿਆਰ ਸੀ ਉਹਨਾਂ ਡੰਡੇ ਡੰਡੇ ਸੀ ਉਹਨਾਂ ਕੋਲ ਡੰਡੇ ਵਗੈਰਾ ਸੀ ਉਹ ਅਸ਼ੋਕ ਕੁਮਾਰ ਨੇ ਡੰਡਾ ਫੜਾਇਆ ਮੇਰੇ ਮम्मा ਦੇ ਮਦਦ ਤੇ ਸਿਰ ਚ ਮਾਰਨ ਲਈ ਉਹਦੇ ਸਪੋਰਟ ਮੈਂ ਅੱਗੇ ਹੋ ਗਈ ਜਿਹੜਾ ਸੋਨੂ ਆ ਸੋਨੂ ਨੇ ਮੇਰੇ ਬਾਲਾ 'ਚ ਫੜ ਕੇ ਮੈਨੂੰ ਬੜੀ ਜ਼ੋਰ ਦੀ ਕੰਦਨਾ ਮਾਰਿਆ ਆ ਉਹਦੇ ਨਾਲ ਮੇਰੇ ਸਿਰ ਪਾਟਾ ਆ ਉਹਨਾਂ ਨੇ ਮੈਨੂੰ ਚਪੇੜਾ ਵੀ ਮਾਰੀਆਂ ਮੌਂਟੀ ਨੇ ਮੇਰੇ ਟਿੱਡੀ 'ਚ ਲੱਤਾਂ ਮਾਰੀਆਂ ਨੇ ਬਾਚੂ ਉਹ ਗਾਲੀ ਗਲੋਚ ਕਰਦੀ ਰਹੀ ਐ ਮੈਂ ਆਪਣੇ ਮਦਰ ਨੂੰ ਲੈ ਕੇ ਅੰਦਰ ਹੋ ਗਈਆਂ ਦਰਵਾਜ਼ਾ ਮਾਰ ਲਿਆ ਦਰਵਾਜ਼ਾ ਵੀ ਬੰਨਿਆ ਉਹਨਾਂ ਨੇ ਸਾਡਾ ਬੜੀ ਗਾਲੀ ਗਲੋਚ ਕਰਦੇ ਰਹੇ ਨੇ ਬਾਅਦ ਇਹਨਾਂ ਨੇ ਸਾਡੇ ਕੈਮਰੇ ਭੰਨਤੇ ਨੇ ਸਾਰੇ ਦੋਨੋਂ ਕੈਮਰੇ ਭੰਨਤੇ ਨੇ ਗੱਡੀ ਤੇ ਅਗਲੇ ਤੇ ਪਿਛਲੇ ਅਸ਼ੋਕ ਮੌਂਟੀ ਤੇ ਸੋਨਾ ਦੋਨੋਂ ਪਏ ਨੇ ਸੋਨੇ ਨੇ ਚਪੇੜਾ ਵੀ ਮਾਰਿਆ ਮੈਨੂੰ ਫੜਿਆ ਵੀ ਆ ਉਹਨਾਂ ਨੇ ਸਿਰ ਮੁਕੰਦਨਾ ਮਾਰਿਆ ਤੇ ਕਿਹਾ ਮੌਂਟੀ ਹੈਗੀ ਕੋਣ ਸਾਡੇ ਨਾਲ ਕੁਝ ਕਰਦਾ ਹੈ ਸਾਡੇ ਝਗੜਾ ਕੋਈ ਨਾ ਅੱਡੀ ਜਗ੍ਹਾ ਦਾ ਝਗੜਾ ਆ ਉਹਦੇ ਸਿਲਸਿਲੇ ਦੇ ਮਕਾਨ ਕਮੀਜ਼ ਮੇਰੀ ਤੋਂ ਵੱਡ ਕੇ ਕਮੀਜ਼ ਵੀ ਪਾੜਦੀ ਸਾਰੀ ਸਾਰੀ ਕਮੀਜ਼ ਪਾੜਦੀ ਚਪੇੜਾਂ ਵੀ ਮਾਰਿਆ ਮੇਰੇ ਮੂੰਹ ਤੇ ਸਿਰ ਤੇ ਵੀ ਸਕਾਂਦਰਾ ਵੀ ਚੱਕ ਕੇ ਮਾਰਿਆ ਮੈਨੂੰ ਗਾਲੀ ਗਲੋਚ ਵੀ ਬਹੁਤ ਗੰਦੇ ਗੰਦੇ ਕੱਢਦੀ ਪਈ ਇੱਕ ਲੇੜੀ ਆ ਉਹ ਵੀ ਆਈ ਸੀ ਉਹ ਵੀ ਗਾਣਾ ਕੱਢਦੀ ਪਈ ਸੀ ਗੰਦੀ ਤਰੀ ਉਹਦਾ ਨਾਂ ਨਹੀਂ ਪਤਾ ਅਣਪਛਾਤੀ ਸੀ ਕਦੇ ਦੇਖੀ ਵੀ ਨਹੀਂ ਅਸੀਂ ਪਹਿਲੀ ਵਾਰ ਆਏ ਪੁਲਿਸ ਨੂੰ ਕਮਪਲੇਟ ਕੀਤੀ ਆ ਸਾਰਾ ਕੁਝ ਪੁਲਸਾਂਦੀ ਆ ਹਨ ਕੇ ਆਪਣੀ ਗਰਵੇ ਕਰਕੇ ਚਲੀ ਜਾਂਦੀ ਆ ਕੱਲ ਆਈ ਫੋਨ ਪਾਸਾਂ ਜੇ ਮੈਂ ਕਰਦੇ ਆ ਕਿ ਜੋ ਸਾਡੀ ਅਸੀਂ ਸਾਹ ਨੂੰ ਮਿਲਣਾ ਚਾਹੀਦਾ ਆ ਇਦਾਂ ਕੱਲ ਨੂੰ ਕੁਝ ਵੀ ਹੋ ਸਕਦਾ ਮੈਂ ਕਮਤੇ ਵੀ ਜਾਨਣਾ ਆ ਕੱਲ ਨੂੰ ਮੈਂ ਆਉਣਾ ਜਾਣਾ ਵੀ ਆ ਕਿਤੇ ਮੈਨੂੰ ਕੋਈ ਖਤਰਾ ਇਹਨਾਂ ਤੋਂ ਜੀ ਅੰਟੀ ਕੀ ਨਾਮ ਦੇ ਕਿਰਪਾਲ ਕੂ ਕੀ ਗੱਲਬਾਤ ਹੋਈ ਕਿਰਪਾਲ ਸਰ ਗੱਲਬਾਤ ਕੋਈ ਨਹੀਂ ਹੋਈ ਘਰੇ ਅਸੀਂ ਇਹਨਾਂ ਨੇ ਕੰਦਾ ਢੋਂਡੇ ਮੈਂ ਐਸਐਚਓ ਸਾਹਿਬ ਨੂੰ ਬੁਲਾਇਆ ਵਾ ਫੋਨ ਕਰਕੇ ਐਸਐਚਓ ਸਾਹਿਬ ਮੌਕੇ ਤੇ ਆਇਆ ਮੌਕਾ ਵੇਖ ਕੇ ਗਿਆ ਮੈਂ ਗੁੜੀਆਂ ਨੂੰ ਕਿਹਾ ਮੈਂ ਕਿਹਾ ਜਦੋਂ ਸਾਡੇ ਕੋਰਟ ਚ ਕੇਸ ਚੱਲਣ ਡਿਆ ਵਾ ਇਹ ਆਣ ਕੇ ਮੈਂ ਕਿਹਾ ਮਕਾਨ ਢੋਂ ਡੇ ਤੇ ਐਸ ਐਚਓ ਕਹਿੰਦਾ ਵਾ ਕੋਈ ਗੱਲ ਨਹੀਂ ਕਹਿੰਦਾ ਤੁਸੀਂ ਢੋਂ ਡੇ ਨਾ ਬਣਾਉਣਗੇ ਵੀ ਆਪੇ ਕਹਿੰਦਾ ਮਣਕੇ ਮੈਂ ਅਸੀਂ ਵੀਡੀਓ ਬਣਾਉਣ ਗਈ ਆ ਗੁੜੀਆਂ ਘਰ ਵੀਡੀਓ ਬਣਾਉਣ ਗਈ ਇਹਨਾਂ ਨੇ ਐਸ ਐਚਓ ਦੇ ਸਾਹਮਣੇ ਕਿਹਾ ਕਹਿੰਦਾ ਵੀਡੀਓ ਨਹੀਂ ਬਣ ਦੇਣੀ ਮੜ ਕੇ ਫਿਰ ਜਗਾ ਮੈਂ ਕਿਹਾ ਨਹੀਂ ਨਾ ਬਣਦਾ ਨਹੀਂ ਗੁਣ ਕੇ ਐਸ ਐਚਓ ਮੈਨੂੰ ਕਿਹਾ ਕਹਿੰਦਾ ਵੀ ਤੁਸੀਂ ਬਾਹਰੋਂ ਵੀਡੀਓ ਬਣਾ ਸਕਦੇ ਜੋ ਤੁਸੀਂ ਅੰਦਰੋਂ ਨਹੀਂ ਬਣਾ ਸਕਦੇ ਮੈਂ ਕਿਹਾ ਠੀਕ ਨਹੀਂ ਬਣਾ ਸਕਦੇ ਅਸੀਂ ਪਿਛਲੇ ਬਨੇ ਗਏ ਆ ਵੀਡੀਓ ਬਣਾਉਣ ਵਾਤੇ ਗਏ ਆ ਤੇ ਇਹਨਾਂ ਨੇ ਉੱਠ ਕੇ ਤੇ ਗਾਲਾਂ ਕੱਢਣ ਲੱਪੇ ਤੁਸੀਂ ਵੀਡੀਓ ਨਹੀਂ ਬਣਾਉਣੀ ਮਿਲ ਗਿਆ ਐਸ ਐਚਓ ਨੂੰ ਕਹਿੰਦੇ ਆ ਕਿ ਤੂੰ ਇਹ ਵੀਡੀਓ ਬਣਾਉਂਦੇ ਆ ਕਿ ਉਹਨੇ ਫਿਰ ਕਿਹਾ ਵੀ ਤੂੰ ਇਹਨਾਂ ਨੂੰ ਬਾਹਰੋਂ ਬਣਾਉਂਦੇ ਵੀਡੀਓ ਐਸ ਐਚਓ ਨੇ ਆ ਗੱਲ ਜਰੂਰ ਕਹੀ ਓਥੇ ਉਸ ਤੋਂ ਬਾਅਦ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਮੇਰਾ ਗਾਲਾਂ ਕੱਢਣ ਲੱਪੇ ਗਾਲਾਂ ਇਹਨਾਂ ਵੀ ਗਾਲਾਂ ਕੱਢੀਆਂ ਆਪਾਂ ਵੀ ਕੱਢੀਆਂ ਜਦੋਂ ਫਿਰ ਇਹ ਬੋਲਣ ਦੇ ਫਿਰ ਅਸੀਂ ਵੀ ਤਾਂ ਬੋਲਣਾ ਹੀ ਆ ਜਦੋਂ ਤੁਸੀਂ ਉੱਠ ਕੇ ਲੇਡੀਜ਼ ਨੂੰ ਗਾਣਾ ਕੱਢੋਗੇ ਤਾਂ ਅਸੀਂ ਕਿਉਂ ਨਹੀਂ ਬੋਲਾਂਗੇ ਅਸੀਂ ਕਿਤਰਾ ਚੁੱਪ ਕਰ ਜਾਾਂਗੇ ਅਸੀਂ ਗਾਣਾ ਗੁਲਾ ਕੱਢ ਕੇ ਅਸੀਂ ਆਪਣੇ ਘਰ ਆ ਗਏ ਇਹਨਾਂ ਨੇ ਮਗਰੋਂ ਜਨਾਨੀ ਮੰਗਾਈ ਆ ਮਗਾ ਕੇ ਜਨਾਨੀ ਤੇ ਇਹਨਾਂ ਨੇ ਘਰੋਂ ਆਣ ਕੇ ਖਿੱਚ ਲਿਆ ਕੁੜੀਆਂ ਨੂੰ ਮੁੜ ਕੇ ਇਹਨਾਂ ਨੇ ਜੋ ਮੁੰਟੀ ਆ ਜੋ ਇਹਨਾਂ ਸ਼ੋਕਾ ਵਾ ਆੜਾ ਸ਼ੋਕ ਦਾ ਡੀਲਰ ਹੈਗਾ ਵਾ ਇਹਨੇ ਵੀ ਆਣ ਕੇ ਤੇ ਬਹੁਤਾ ਵੱਧ ਘੱਟ ਕੀਤਾ ਡਾਂਗ ਲਿਆ ਕੇ ਫੜਾਈ ਆ ਫਿਰ ਉਹ ਜਿਹੜੀ ਜਨਾਨੀਆਂ ਬਹੁਤ ਗੰਦੀਆਂ ਗੰਦੀਆਂ ਗਾਣਾ ਕੱਢੀਆਂ ਆੜਾ ਬੂਹਾ ਤਿੱਕਰ ਉਹਨਾਂ ਨੇ ਭੰਨਿਆ ਵਾ ਤੈਨੂੰ ਕੋਈ ਇਨਸਾਫ ਨਹੀਂ ਕਿਸੇ ਪਾਸੇ ਨਹੀਂ ਮਿਲਦਾ ਪਹਿਲਾਂ ਵੀ ਸਾਡੀ ਮੇਰੀ ਗੁਡੀਆਂ ਨੂੰ ਧਮਕੀਆਂ ਦਿੱਕਰ ਇਹਨਾਂ ਨੇ ਲਾਈਆਂ ਵਾ ਪੂਰੀਆਂ ਇਹਨਾਂ ਨੇ ਬੱਚਿਆਂ ਦੇ ਬੱਚੇ ਦੇ ਮਾਰੇ ਕੱਪੜੇ ਦਿੱਕਰ ਪਾੜ ਦਿੱਤੇ ਇਹਨਾਂ ਨੇ ਇਹਦਾ ਕਿੱਡੀ ਕ ਇਨਸਾਫ ਦੀ ਗੱਲ ਹੈ ਜੀ ਦੱਸੋ ਤੇ ਸਹੀ ਮੈਨੂੰ ਕੀ ਇਨਸਾਫ ਹੈ ਅਸੀਂ ਕੱਲੇ ਘਰ ਵਿੱਚ ਰਹਿੰਨੇ ਬੱਚੇ ਮੇਰੇ ਦੋ ਕੰਮਾਂ ਦੇ ਜਾਂਦੇ ਆ ਇਹ ਕਿਸ ਬੰਨ ਇਨਸਾਫ ਨਹੀਂ ਮਿਲੰਦਿਆ ਸਾਨੂੰ ਤੇ ਕਿੱਡਾ ਨਹੀਂ ਸਾਨੂੰ ਕਿੱਬਨਾਂ ਇਨਸਾਫ ਮਿਲੰਦਿਆ ਜੋ ਸਾਡੀ ਕੁੜੀ ਦੇ ਕੱਪੜੇ ਵੀ ਪਾੜੇ ਗਏ ਇਹਨਾਂ ਨੇ ਕੱਪੜੇ ਪਾੜ ਦਿੱਤੇ ਇਹਨਾਂ ਨੇ ਸਾਰੇ ਕੁੜੀ ਦੇ ਮੁੜ ਕੇ ਮੰਦਰੋਂ ਖੜ ਕੇ ਕੁੜੀ ਨੂੰ ਕੱਪੜਾ ਦਿੱਤਾ ਸੋਨੇ ਨੇ ਤੇ ਮੁੰਟੀ ਨੇ ਕੱਪੜੇ ਪਾੜਿਆ ਨਾਲ ਡੀਲਰ ਨੇ ਡਾਂਗ ਫੜਾਈ ਆ ਅਸੀਂ ਮੁੜ ਕੇ ਡਾਂਗ ਟਿੱਕਰ ਖੋਈ ਇਹਨਾਂ ਕੋਲੋਂ ਜਦੋਂ ਅਸੀਂ ਮੁੜ ਕੇ ਲੜਦੇ ਆ ਫਿਰ ਇਹਦੇ ਕੁਛ ਨਾ ਕੋਈ ਕਰਨਾ ਡਾਂਗ ਤੋੜੀ ਅਸੀਂ ਮੁੜ ਕੇ ਬੂਆ ਮਾਰ ਲਿਆ ਬੂਆ ਮਾਰਨ ਤੋਂ ਬਾਅਦ ਜੂ ਦੀ ਗਾਲਾਂ ਕੱਢਦੀ ਸੀ ਜਨਾਨੀ ਆਣ ਕੇ ਪੂਰੀਆਂ ਗਾਲਾਂ ਕੱਢੀਆਂ ਕਾਢ ਕੇ ਗਾਲਾਂ ਫਿਰ ਇਹਨਾਂ ਨੇ ਕੈਮਰੇ ਵੀ ਸਾਡੇ ਸਾਰੇ ਭੰਨੇ ਭੰਨ ਕੇ ਕੈਮਰੇ ਦੇ ਨਾਲ ਨਹੀਂ ਕੀਤੀ ਸਮੇਂ ਦੇ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕੰਪਲੇਂਟ ਕੀਤੀ ਹੁਣ ਵੀ ਕੀਤੀ ਹੈ ਤੁਹਾਨੂੰ ਲੱਗਦਾ ਹੁਣ ਕੋਈ ਕਾਰਵਾਈ ਨਹੀਂ ਕੋਈ ਨਹੀਂ ਲੱਗਣ ਦੇ ਸਾਨੂੰ ਕਾਰਵਾਈ ਕੋਈ ਕੋਈ ਅਜੇ ਤੱਕ ਕੁਝ ਨਹੀਂ ਕਹਿੰਦੇ ਆ ਸਾਰੇ ਕੈਮਰੇ ਇਹਨਾਂ ਨੇ ਪੰਨੇ ਸਾਨੂੰ ਹਜੇ ਤੱਕ ਨਹੀਂ ਕੁਝ ਲੱਗਣ ਦੇ ਆ ਵੀ ਸਾਡਾ ਕੋਈ ਇਨਸਾਫ ਮਿਲੂਗਾ ਸਾਨੂੰ ਕੋਈ ਨਹੀਂ ਸਮਝ ਲੱਗੇ ਨਾ ਪੁਲਿਸ ਕਿ ਉੱਤੋਂ ਤੱਕ ਹੁਣ ਕੀਤਾ ਆ ਜਿਹੜਾ ਜੇਸੀ ਬਿਆੜਾ ਸਦੇ ਲਾਗੇ ਥਾਣੇ ਦੇ ਲਾਗੇ ਹੈਗਾ ਵਾ ਬਾਲਮੀਕ ਦੀ ਮੂਰਤੀ ਲਾਗੇ ਉਹ ਤੋਂ ਟਿੱਕਰ ਮੈਂ ਫੋਨ ਕੀਤਾ ਉਹ ਵੀ ਆਇਆ ਮੌਕੇ ਤੇ ਕਹਿੰਦਾ ਕਹਿੰਦਾ ਟੋਂ ਦੋ ਕੰਦਾ ਜਦੋਂ ਕੋਰਟ ਚ ਕੇਸ ਚੱਲਦਾ ਫਿਰ ਇਹਨਾਂ ਦਾ ਕੰਦਾ ਟੋਂਦਾ ਪੁਲਿਸ ਦਾ ਕੀ ਫਰਜ ਪੰਦਾ ਈ ਇਹ ਕੰਦਾ ਢਵਾਈਏ ਤੇ ਗਾੜੀਆਂ ਕਹਿੰਦਾ ਕਹਿੰਦਾ ਪੰਜ ਮੈਂ ਸਾਨੂੰ ਪੈਸੇ ਪੁਲਿਸ ਨੂੰ ਅਸੀਂ ਝਾੜਾ ਹੁਣ ਤੁਸੀਂ ਬਾਹਰ ਨਿਕਲੋ ਤੁਹਾਨੂੰ ਅਸੀਂ ਮਾਰਨਾ ਇਹਨਾਂ ਨੇ ਪੁਲਿਸ ਨੂੰ ਵਾਲਾ ਥਾਣੇ ਵਾਲਾ ਜਿਹੜਾ ਸਤਰ ਵਾਲਾ ਇਹ ਜੀਸੀਬੀ ਕੀ ਸੀਪੀ ਸਾਹਿਬ ਜਿਹੜੇ ACP ਸਾਹਿਬ ਮੰਗ ਕੀ ਕਰਦੇ ਮੰਗ ਕਰਦੇ ਵੀ ਸਾਨੂੰ ਸਾਫ਼ ਮਿਲਣਾ ਚਾਹੀਦਾ ਜੋ ਇਹਨਾਂ ਦੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਤੇ ਸਾਡੀ ਜਿਹੜੀ ਜਗਾ ਵਾ ਸਾਡੀ ਜਗਾ ਦਾ ਉਥੇ ਮਸਲਾ ਹੱਲ ਹੋਣਾ ਚਾਹੀਦਾ ਕਿਉਂਕਿ ਆਡੇ ਕੋ ਕਾਗਜ ਹੀ ਤਿੱਕਰ ਨਹੀਂ ਵੇਦੇ ਪੁਲਸਾ ਆਡੇ ਕੋ ਕਾਗਜ ਵੀ ਨਹੀਂ ਵੇਦੇ ਵੀ ਤੁਸੀਂ ਕਾਗਜ ਵਿਖਾਉਂਦੇ ਸਾਡੇ ਕਾਗਜ ਹੀ ਵੇਖ ਲਓ ਤੇ ਗੋਏ ਜਦੋਂ ਫੜ ਕੇ ਤੇ ਪਾੜੇ ਇਹਨਾਂ ਨੇ ਕੱਪੜੇ ਮੈਂ ਉਹ ਕਿਨੇ ਚੁੱਕ ਕੇ ਕੁੜੀ ਨੂੰ ਮਾਰਿਆ ਇਹਨਾਂ ਨੇ ਬੜੀ ਜ਼ੋਰ ਦੀ ਸੋਨੇ ਲੱਤਾ ਤਿੱਕਰ ਉਹਨਾਂ ਨੇ ਮਾਰਿਆ ਟਿੱਡ ਚ ਬੱਚੇ ਦੇ ਤੇ ਜਦ ਸੱਟ ਲੱਗ ਗਈ ਕਿਦਾਂ ਹੋਣਾ ਇੰਨੀ ਮੰਦੀ ਹਾਲਤ ਆ ਹੁਣ ਦਾਗਲ ਕਰਨ ਤਿੱਕਰ ਮਜਬੂਰੀ ਆਈ ਸਾਨੂੰ ਰਾਤ ਦੀ ਰਾਤ ਸਾਰੀ ਰਾਤ ਨਹੀਂ ਸੌਂਗੇ ਵੇਖਿਆ ਕੁੜੀ ਨੇ ਕਹੀ ਤੁਹਾਨੂੰ ਦਾਗਲ ਕਰੋਣਾ ਹੀ ਪੈਣਾ ਜਦੋਂ ਤੰਗ ਕਰਨ ਦੇ ਵਰੀ ਤੇ ਕੁਝ ਨਾ ਕੁਝ ਕਰਨਾ ਹੀ ਪੈਣਾ ਕੁੜੀ ਬਾਤ ਤੇ ਕਿਸੇ ਵੱਡੇ ਅਧਿਕਾਰੀ ਨੂੰ ਮਿਲੋਗੇ ਕੋਈ ਦੱਸੋਗੇ ਹਾਂ ਫਿਲਾਂਗੇ ਜਿੱਥੋਂ ਦਿੱਕਤ ਜਾਣਾ ਪਊ ਅਸੀਂ ਜਾਵਾਂਗੇ ਅਸੀਂ ਜਾਣਾ ਪੈਣਾ ਸਾਨੂੰ ਜਿੱਥੋਂ ਦਿੱਕਤ ਜਾਣਾ ਕਹਿੰਦੇ ਪਹਿਲਾਂ ਹਣ ਸਾਫ ਸਾਫ ਝੂਠਾ ਡੀਲਰ ਨੇ ਕਰਿਆ ਡੀਲਰ ਰਿਹਾ ਝੂਠੇ ਅੰਜਾਮ ਲਾ ਕੇ ਦੇ ਨੇ ਵੀਡੀਓ ਕਰਵਾਈਏ ਕੌਣ ਪ੍ਰੈਸ ਕਰਾਉਂਦਾ ਰਿਹਾ ਵਾ ਇਹਨੂੰ ਆ ਬੇ ਤੂੰ ਆਪਣੀ ਜਨਾਨੀ ਵੇਖ ਤੇਰੀ ਜਨਾਨੀ ਕਿੱਥੇ ਛੱਡ ਗਿਆ ਤੂੰ ਕਿੱਥੇ ਆਣ ਕੇ ਪੰਗੇ ਲੈਣ ਡਿਆ ਵਾ ਇਹ ਤੇ ਦੱਸਿਆ ਸਾਨੂੰ ਨੀ ਮਾਰਨ ਦਾ ਕੋਈ ਨੁਕਸਾਨ ਮੇਰੇ ਘਰ ਚ ਹੋਗੇ ਤੇ ਜ਼ਿੰਮੇਵਾਰੇ ਬੰਦੇ ਹੋਣਗੇ ਸਾਰੇ ਪੁਲਿਸ ਪੰਜਾਬ ਚ ਇਸ ਜਦ ਜ਼ਿੰਮੇਵਾਰ ਹੋਊਗੀ ਜੋ ਵੀ ਠੀਕ ਇਹ ਮੰਨ ਕਰਦੇ ਜਿਹੜਾ ਇਨਸਾਫ ਕਰਨਾ ਚਾਹੀਦਾ ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਨਹੀਂ ਸਾਨੂੰ ਇਨਸਾਫ ਮਿਲਦਾ ਤੈਨ ਜਿੱਥੋਂ ਦਿੱਕਤ ਜਾਵਾਂਗੇ ਇਹ ਤੁਹਾਨੂੰ ਤੇ ਜਾਣਾ ਹੀ ਪੈਣਾ ਜੋ ਸਾਡੂ ਜੋ ਮਸਲਾ ਸਾਡਾ ਦਿੱਤਾ ਮਸਲਾ ਹੱਲ ਹੋਣਾ ਚਾਹੀਦਾ ਅਹੀਂ ਬਣੀ ਕੋਈ ਕਾਨੂੰਨੀ ਕਾਰਵਾਈ ਕੋਈ ਨਹੀਂ ਸਾਡੇ ਤੇ ਕਰਨ ਰਿਆ ਵੀ ਇਹਨਾਂ ਜਨਾਨੀਆਂ ਹੈਗੇ ਇਹਨਾਂ ਨੇ ਕੀ ਕਰ ਲੈਣਾ ਬੱਚੇ ਮੇਰੇ ਨਹੀਂ ਇਹਨੇ ਜੋਗੇ ਹੈਗੇ ਬੱਚੇ ਕੋਈ ਵੀ ਇਹਨੇ ਜੋਗਾਏਗਾ ਮੇਰਾ ਉਹ ਰਿਗਾਰਡਿੰਗ ਕੱਲ ਇਹਨਾਂ ਦੀ ਆਪਸ ਵਿੱਚ ਝਗੜਾ ਹੋਇਆ ਵਾ ਇਹ ਲੇਡੀ ਨੇ ਕੰਪਲੀਟ ਕੀਤੀ ਕਿ ਮੇਰੇ ਸਿਰ ਤੇ ਸਾਟ ਲਾਈ ਗਈ ਉਹਨਾਂ ਦੁਆਰਾ ਤੇ ਗਾਲੀ ਗਲੋਚ ਕੀਤਾ ਗਿਆ ਇਹਹੀ ਕਹਾਣੀ ਹੈ ਜੋ ਮੈਡੀਕਲ ਰਿਪੋਰਟ ਆਏਗੀ ਜੇ ਬਾਅਦ ਵਿੱਚ ਪਰਚਾ ਦਰਜ ਕਰਾਂਗੇ ਸੀਸੀਟੀਵੀ ਵੀ ਆ ਗਿਆ ਤੇ ਲੜੀ ਤੇ ਮੈਂ ਆਪਾਂ ਆਪਣਾ ਨਾਮਨਾ ਕੰਪਲੀਟ ਕੀਤੀ ਹੈ ਹਾਂ ਤੇ ਸਹੀ ਪੜਾ ਹਾਂਜੀ ਦੱਸਿਆ ਤਾਂ ਉਦੇ ਆਪਾਂ ਟੋਕੜ ਗੜ ਕੇ ਦਿੱਤਾ ਨੂੰ ਕਿ ਜੋ ਵੀ ਰਿਜ਼ਲਟ ਆਏਗਾ ਜੋ ਵੀ ਲਖਣ ਦੇ ਅਕੋਰਡਿੰਗਲੀ ਆਪਾਂ ਚੱਲੋ ਉਹਨਾਂ ਨੇ ਕਿਹਾ ਸਾਡਾ ਕੋਰਟ ਪੀਸ ਨਾ ਕਰਾਉਣ ਤਾਂ ਕਾਇਦਾ ਤੇਤੀ ਵਾਰਦੀ ਤੋਂ ਰੱਖਾ ਕਰਦੇ ਸੀ ਉਹ ਸਿਵਲ ਮੈਟਰ ਆ ਰਹੀ ਸੀ ਉਹ ਵੀ ਚਾਪਾ ਬੋਸ਼ਣੇ ਪਾਸੇ ਕੋਰਟੇ ਦਾ ਕੋਲ ਜੀ